चला कर न जाने कितने मरते हैं, इसलिए आसमान मत और मत बन तू भगवान, ज़मीन पर रह, बन अच्छा इंसान।
ਗੋਲਗੱਪਿਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕੁੜੀਆਂ ਨੂੰ ਗੋਲਗੱਪੇ ਜਿਹੜੇ ਨੇ ਬੇਹੱਦ ਪਸੰਦ ਹੁੰਦੇ ਨੇ। ਮੈਨੂੰ ਵੀ ਗੋਲਗੱਪੇ ਬਹੁਤ ਪਸੰਦ ਨੇ। ਕੋਈ ਵਿਰਲੀ ਕੁੜੀ ਹੋਏਗੀ ਜਿਹਨੂੰ ਗੋਲਗੱਪੇ ਜਿਹੜੇ ਨੇ ਨਹੀਂ ਪਸੰਦ ਹੁੰਦੇ। ਤੇ ਇੱਥੇ ਤੱਕ ਗੋਲਗੱਪਿਆਂ ਬਾਰੇ ਇੱਕ ਹੋਰ ਬੜੀ ਸਹੀ ਚੀਜ਼ ਕਹੀ ਜਾਂਦੀ ਹੈ, ਕਹਿੰਦੇ ਜੇਕਰ ਕਿਸੇ ਨੂੰ ਖਾਂਸੀ ਹੁੰਦੀ ਹੈ ਤਾਂ ਗੋਲਗੱਪੇ ਦਾ ਪਾਣੀ ਪੀ ਲਓ ਤੇ ਇਹਦੇ ਨਾਲ ਠੀਕ ਹੋ ਜਾਂਦਾ। ਤੇ ਇਹਨੂੰ ਐਜ਼ ਅ ਹੋਮ ਰੈਮੇਡੀ ਵੀ ਜਿਹੜੇ ਲੋਕ ਨੇ ਉਹ ਯੂਜ਼ ਕਰਦੇ ਨੇ ਖੰਘ ਦੇ ਲਈ, ਗਲੇ ਖਰਾਬ ਦੇ ਲਈ ਤਾਂ ਲੋਕ ਗੋਲਗੱਪੇ ਖਾਂਦੇ ਨੇ। ਤੇ ਜੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਇੱਕ ਅਜਿਹੀ ਰੇਹੜੀ ਦੇ ਉੱਤੇ ਖੜ੍ਹ ਕੇ ਗੋਲਗੱਪੇ ਖਾਓ ਜਿਹੜੀ ਰੇਹੜੀ ਬਿਲਕੁਲ ਹਾਈਜੀਨਿਕ ਹੈ, ਜਿੱਥੇ ਤੁਹਾਨੂੰ ਹੱਥ ਦੇ ਨਾਲ ਪਰੋਸ ਕੇ ਪਾਣੀ ਜਿਹੜੇ ਆ ਗੋਲਗੱਪੇ ਨਹੀਂ ਖਵਾਏ ਜਾਣਗੇ, ਬਲਕਿ ਤੁਸੀਂ ਪਲੇਟ ਦੇ ਵਿੱਚ ਗੋਲਗੱਪੇ ਸਰਵ ਕਰਵਾਓਗੇ ਔਰ ਪਾਣੀ ਜਿਹੜਾ ਤੁਹਾਨੂੰ ਇੱਦਾਂ ਖੁਦ ਭਰਨਾ ਪਏਗਾ ਔਰ ਫਿਰ ਤੁਸੀਂ ਗੋਲਗੱਪੇ ਦਾ ਆਨੰਦ ਮਾਣੋ ਤਾਂ ਤੁਹਾਨੂੰ ਕਿੱਦਾਂ ਦਾ ਲੱਗੇ? ਜ਼ਾਹਿਰ ਜਿਹੀ ਗੱਲ ਹੈ, ਤੁਹਾਨੂੰ ਬੜਾ ਚੰਗਾ ਲੱਗੇਗਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਲੋਕ ਜਿਹੜੇ ਨੇ Hygiene ਰਹਿਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੇ ਅੱਜ ਅਸੀਂ ਜਿਸ ਰੇਹੜੀ ਦੇ ਉੱਤੇ ਮੌਜੂਦ ਹਾਂ, ਤੁਹਾਨੂੰ ਦੱਸ ਦਈਏ ਇਹ ਮਿੱਠਾਪੁਰ ਦਾ ਇਲਾਕਾ ਪੈਂਦਾ ਜਲੰਧਰ ਦਾ, ਕਿਊਰੋ ਮਾਲ ਵਾਲੀ ਇੱਕ ਸੜਕ ਹੈ, ਜਿੱਥੇ ਕਿ ਇੱਕ ਲੜਕਾ ਜੋ ਕਿ ਮਹਿਜ਼ ਪਲੱਸ 2 ਦਾ ਸਟੂਡੈਂਟ ਹੈ, ਉਸ ਦੇ ਵੱਲੋਂ ਇਹ ਰੇਹੜੀ ਜਿਹੜੀ ਇੱਥੇ ਲਗਾਈ ਜਾ ਰਹੀ ਹੈ ਗੋਲਗੱਪਿਆਂ ਦੀ। ਔਰ ਇਸ ਰੇਹੜੀ ਦਾ ਜਿਹੜਾ ਨਾਮ ਹੈ, ਇਸ ਨੇ ਜਿਹੜਾ ਹਾਈਜੀਨਿਕ ਪਾਨੀਪੁਰੀ ਹੀ ਰੱਖਿਆ ਹੋਇਆ ਹੈ। ਔਰ ਗੱਲਬਾਤ ਕਰ ਲੈਂਦੇ ਹਾਂ। ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਠੀਕ ਹੋ? ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰੇਹੜੀ ਲਗਾਉਂਦਿਆਂ ਨੂੰ?
ਇੱਕ ਸਾਲ ਹੋਇਆ ਜੀ ਹਾਲੇ।
ਇੱਕ ਸਾਲ ਪੂਰਾ ਹੋ ਗਿਆ?
ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਬੜੀ ਯੂਨੀਕ ਜਿਹੀ ਚੀਜ਼ ਤਿਆਰ ਕੀਤੀ ਹੈ ਕਿ ਗੋਲਗੱਪਿਆਂ ਦਾ ਪਾਣੀ ਜੇਕਰ ਪੀਣਾ ਤਾਂ ਕਟੋਰੀ ਅੱਗੇ ਕਰੋ, ਗੋਲਗੱਪਾ ਲੈ ਕੇ ਜਾਓ, ਪਾਣੀ ਖੁਦ ਬ ਖੁਦ ਫਿਲ ਹੋ ਜਾਏਗਾ। ਤੇ ਜੁਗਾੜ ਆਪ ਲਗਾਇਆ ਜਾਂ ਫਿਰ ਕਿਤੋਂ ਦੇਖਿਆ ਸੀ?
ਇਹ ਜੋ ਹੈ ਦਰਅਸਲ ਮੇਰੇ ਪਾਪਾ ਮਤਲਬ ਲੋਕਡਾਊਨ ਦਾ ਟਾਈਮ ਸੀਗਾ, ਉੱਦਾਂ YouTube ਚਲਾਉਂਦੇ ਪਏ ਸੀਗੇ, ਉਹਨਾਂ ਨੇ ਇਹ ਵੀਡੀਓ ਦੇਖੀ ਸੀ, ਫਿਰ ਉਹਨਾਂ ਦੇ ਮਾਇੰਡ 'ਚ ਆਇਆ ਕਿ ਅਸੀਂ ਵੀ ਇੱਥੇ ਕਰ ਲਈਏ, ਕਿਉਂਕਿ ਇੱਥੇ ਕਿਸੇ ਕੋਲ ਹੈ ਨਹੀਂ ਸੀਗਾ। ਫਿਰ ਮੇਰੇ ਪਾਪਾ ਦਾ ਆਈਡੀਆ ਸੀਗਾ, ਉਹਨਾਂ ਨੇ ਮੰਗਾਇਆ ਸੀ।
ਤੇ ਕਿੰਨਾ ਕੁ ਖਰਚਾ ਤੁਹਾਡਾ ਹੋਇਆ ਇਹਦੇ ਉੱਤੇ ਉਹ ਪੂਰੇ ਮਤਲਬ ਲਗਾਉਣ ਤੇ?
ਇਹਦੇ 'ਤੇ ਆਰਾਮ 70,000 ਇੱਦਾਂ ਇੰਨਾ ਪੈ ਗਿਆ, ਕਿਉਂਕਿ ਨਵਾਂ ਬੈਟ, ਇਹਦੇ ਬੈਟਰ ਚੱਲ ਜਾਣਾ, ਇਹਦੇ ਲਈ ਵੱਡੀ ਬੈਟਰੀ ਲੈਣੀ ਪਈ ਅਤੇ ਰੇੜੀ ਰੂੜੀ ਸਾਰਾ ਕੁਛ ਖਰਚਾ 70 ਤੱਕ ਪੈ ਗਿਆ ਸੀ।
ਤੇ ਇੱਥੇ ਸਾਲ ਤੋਂ ਕਿੰਨੇ ਤੋਂ ਕਿੰਨੇ ਟਾਈਮ ਤੁਸੀਂ ਗੋਲਗੱਪੇ ਦੀ ਰੇਹੜੀ ਇੱਥੇ ਲਗਾਉਂਦੇ?
ਇੱਥੋਂ ਸਕੂਲ ਤੋਂ ਬਾਅਦ ਆ ਜਾਈਦਾ 5, ਗਰਮੀਆਂ 'ਚ 5 ਵਜੇ ਆਉਂਦੇ ਹੁੰਦੇ ਹਾਂ ਅਤੇ 10, 10:30, ਇਸ ਵੇਲੇ ਠੰਡ 'ਚ ਛੇਤੀ ਆ ਜਾਈਦਾ 4 ਵਜੇ ਤੋਂ ਲੈ ਕੇ 10 ਵਜੇ ਤੱਕ।
ਪਲੱਸ 2 ਦੇ ਸਟੂਡੈਂਟ ਹੋ?
ਹਾਂਜੀ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਆ ਮਿੱਠਾਪੁਰ ਸਕੂਲ ਆਪਣਾ ਮਨਪ੍ਰੀਤ ਸਿੰਘ।
ਤੇ ਮੈਂ ਜਾਣਨਾ ਚਾਹੂੰਗੀ ਕਿ ਇੱਦਾਂ ਦੀ ਮਤਲਬ ਕੀ ਕੋਈ ਘਰ ਦੀ ਮਜਬੂਰੀ ਸੀ ਜਿਹਦੇ ਕਰਕੇ ਕੰਮ ਕਰਨਾ ਪੈ ਰਿਹਾ ਜਾਂ ਫਿਰ ਸ਼ੌਂਕ ਨੂੰ ਕਰ ਰਹੇ ਹੋ?
ਨਹੀਂ, ਇਹਨੂੰ ਇੱਕ ਤਰ੍ਹਾਂ ਦਾ ਮਤਲਬ ਸ਼ੌਕ ਹੀ ਕਹਿ ਸਕਦੇ, ਕਿਉਂਕਿ ਜੇ ਮੈਂ ਉੱਦਾਂ ਵੀ ਹੋਣਾ ਸੀ, ਜਿੱਦਾਂ ਦੀ ਫੈਮਿਲੀ ਹੈਗੀ ਮਿਡਲ ਕਲਾਸ, ਮੈਨੂੰ ਹੋਰ ਕਿਤੇ ਕੰਮ ਕਰਨਾ ਹੀ ਪੈਣਾ ਸੀਗਾ। ਉਹਨਾਂ ਨੇ ਵੱਧ ਤੋਂ ਵੱਧ ਮੈਨੂੰ 2-3 ਹਜ਼ਾਰ ਜਾਂ ਇਹਨਾਂ ਗਾਲਾਂ ਗੂਲਾਂ ਕੱਢ ਕੇ ਮਤਲਬ ਇੱਦਾਂ ਹੀ ਰੱਖਣਾ ਸੀਗਾ। ਇਹ ਮੈਂ ਆਪਣਾ ਕੰਮ ਇਸ ਲਈ ਖੋਲ੍ਹਿਆ ਕਿ ਮਤਲਬ ਮੈਂ ਕਿਸੇ ਅੰਡਰ ਹੋ ਕੇ ਕੰਮ ਨਹੀਂ ਕਰਨਾ ਚਾਹੁੰਦਾ ਸੀਗਾ ਅਤੇ ਨਾਲੇ ਮੈਨੂੰ ਮਜ਼ਾ ਵੀ ਆਉਂਦਾ ਮਤਲਬ ਕੰਮ ਕਰਨ 'ਚ, ਕੋਈ ਮਤਲਬ ਸ਼ਰਮ ਸ਼ੁਰਮ ਵਾਲੀ ਕੋਈ ਗੱਲ ਹੈ ਨਹੀਂ ਗੀ, ਤਾਂ ਕਰਕੇ।
ਤੇ ਇੱਥੇ ਲੋਕੀ ਆਉਂਦੇ ਨੇ, ਜਦੋਂ ਗੋਲ ਗੱਪੇ ਖਾਂਦੇ ਨੇ, ਕਿੱਦਾਂ ਦਾ ਬਿਹੇਵ ਹੁੰਦਾ ਉਹਨਾਂ ਦਾ? ਕਿੱਦਾਂ ਮਤਲਬ ਵਧੀਆ ਲੱਗਦਾ ਉਹਨਾਂ ਨੂੰ? ਗੱਲ ਕਰਕੇ ਜਾਂਦੇ ਨੇ ਕਿ ਤੁਹਾਡਾ ਜੁਗਾੜ ਬੜਾ ਅੱਛਾ ਜਿਹੜਾ ਤੁਸੀਂ ਹੁਣ ਲਗਾਇਆ?
ਹਾਂਜੀ, ਕਈਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਉਹ ਫੋਟੋ ਫੋਟੋ ਖਿੱਚ ਕੇ ਸਟੋਰੀ ਵਗੈਰਾ ਬਣਾ ਕੇ ਜਾਂਦੇ ਹੁੰਦੇ ਆ। ਅਤੇ ਕਈ ਵਿਚਕਾਰ ਹੁੰਦੇ ਆ, ਅਸੀਂ ਆਹ ਨਹੀਂ ਕਰਦੇ 100% ਲੋਕਾਂ ਨੂੰ ਪਸੰਦ ਆਊ, ਕਈ ਹੁੰਦੇ ਜਿਹਨਾਂ ਨੂੰ ਨਹੀਂ ਆਉਂਦਾ।
ਕ੍ਰਿਟਿਸਾਈਜ਼ ਵੀ ਕਰਦੇ ਹੋਣਗੇ ਨਾ, ਤੇ ਮਤਲਬ ਕੀ ਕਹਿੰਦੇ ਨੇ ਜਿਹੜੇ ਕ੍ਰਿਟਿਸਾਈਜ਼ ਕਰਨ ਵਾਲੇ ਨੇ?
ਉਹਨਾਂ ਨੂੰ ਬਸ ਇਹੀ ਆ, ਕਹਿੰਦੇ ਮਤਲਬ ਸਾਨੂੰ ਹੱਥਾਂ ਦਾ ਸਵਾਦ ਮਤਲਬ ਵਧੀਆ ਲੱਗਦਾ, ਜਿੱਦਾਂ ਹੱਥ ਨਾਲ ਪਾ ਕੇ ਦਿੰਦੇ ਹੁੰਦੇ ਆ। ਉਹਨਾਂ ਨੂੰ ਕੋਈ ਮਤਲਬ Hygiene ਦਾ ਮਤਲਬ ਨਹੀਂ ਹੁੰਦਾ ਇਹ। ਕਈ ਹੁੰਦੇ ਇੱਦਾਂ ਦੇ।
ਤੇ ਮਤਲਬ ਟੋਟਲ ਇਹ ਹਾਈਜੀਨਿਕ ਤਰੀਕੇ ਦੇ ਨਾਲ ਗੋਲਗੱਪੇ ਸਰਵ ਕਰਨਾ ਚਾਹੁੰਦੇ ਨੇ। ਮੈਂ ਚਾਹੂੰਗੀ ਕਿ ਉਹ ਕੈਬਨਿਟ ਖੋਲ ਕੇ ਜਿਹੜਾ ਅੰਦਰ ਵਾਲਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਦੇ ਉੱਪਰ ਦੋ ਬਾਲਟੀਆਂ ਪਈਆਂ ਨੇ, ਜਿਸ ਦੇ ਨਾਲ ਪਾਈਪਸ ਅਟੈਚ ਨੇ। ਤਾਂ ਇਹ ਫਿਲਟਰ ਵਾਂਗੂ ਕੰਮ ਕਰਦਾ ਹੈ?
ਹਾਂਜੀ ਮੈਮ, ਫਿਲਟਰ ਵਾਂਗੂ ਹੀ ਕੰਮ ਕਰਦਾ। ਇਹਦੇ ਅੰਦਰ ਕੋਈ ਤੁਹਾਨੂੰ ਕੀ ਮਤਲਬ ਕੋਈ ਮੱਛਰ ਵਗੈਰਾ ਕੋਈ ਆਉਣ ਦਾ ਡਰ ਨਹੀਂ ਹੁੰਦਾ, ਜਿੱਦਾਂ ਬਾਕੀਆਂ ਦਾ ਹੁੰਦਾ। ਇਹ ਪੂਰਾ ਕਵਰ, ਨਾਲੇ ਅੰਦਰ ਸ਼ੀਲ ਬੰਦ ਹੁੰਦੀ ਹੈ।
ਮਤਲਬ ਕਿਤੇ ਵੀ ਜਿਹੜਾ ਇਲੈਕਟ੍ਰੀਸਿਟੀ ਦਾ ਜਿਹੜਾ ਇੱਥੇ ਨਹੀਂ ਹੈਗਾ ਕਨੈਕਸ਼ਨ, ਤਾਂ ਇਹ ਬੈਟਰੀ ਤੇ ਹੀ ਫਿਰ ਚੱਲਦਾ ਹੈ?
ਇਹ ਇਨਵਰਟਰ 'ਤੇ ਚੱਲਦਾ, ਜਿਹੜਾ ਅਸੀਂ ਘਰਾਂ 'ਚ ਯੂਜ਼ ਕਰਦੇ ਹਾਂ, ਉਹ ਥੱਲੇ ਸੈਟਅਪ ਕੀਤਾ ਹੋਇਆ ਹੈ।
ਤੇ ਮੈਂ ਚਾਹੂੰਗੀ ਇੱਕ ਵਾਰੀ ਇੱਕ ਗੋਲਗੱਪੇ ਦੇ ਵਿੱਚ ਪਾਣੀ ਭਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਗੇ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਗੋਲਗੱਪਾ ਦੇਖੋ ਤੁਸੀਂ ਪਲੇਟ ਦੇ ਵਿੱਚ ਸਰਵ ਹੁੰਦਾ ਹੈ। ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਸਿਰਫ ਇੱਕ ਬਟਨ ਪ੍ਰੈਸ ਕਰ ਦਿਓ, ਫਿਰ ਪਾਣੀ ਭਰਦਾ ਹੈ।
ਹਾਂਜੀ, ਬਟਨ ਪ੍ਰੈਸ ਕਰੋਗੇ, ਮਿੱਠਾ ਅਤੇ ਤਿੱਖਾ ਦੋਵੇਂ ਹੈਗੇ, ਜਿਹੜਾ ਮਰਜ਼ੀ ਆਪ ਲੈ ਸਕਦੇ ਹੋ।
ਤੇ ਇਹ ਟੇਸਟ ਦੇ ਅਕੋਰਡਿੰਗ ਫਿਰ ਲੋਕੀ ਆਪ ਹੀ ਤੁਹਾਨੂੰ ਕਹਿ ਦਿੰਦੇ ਨੇ ਕਿ ਇਹ ਵਾਲਾ ਪਾਣੀ ਪੀਣਾ ਮੈਂ?
ਹਾਂਜੀ, ਉਹ ਆਪ ਹੀ ਉੱਧਰ ਚੈੱਕ ਕਰ ਲੈਂਦੇ ਜੇ ਕਿਹੜਾ ਵਧੀਆ ਲੱਗਦਾ ਮੈਨੂੰ, ਉਹੀ ਖਾਵਾਂਗਾ।
ਯੂਜੂਅਲੀ ਕਿੰਨੇ ਕੁ ਤਰ੍ਹਾਂ ਦਾ ਪਾਣੀ ਤੁਹਾਡੇ ਕੋਲ ਇੱਥੇ ਅਵੇਲੇਬਲ ਹੁੰਦਾ ਹੈ? ਕਿਉਂਕਿ ਬੜੇ ਸਾਰੇ ਪਾਣੀ ਵਾਲੇ ਗੋਲਗੱਪੇ ਚੱਲਦੇ ਨੇ, ਪੰਜ ਪਾਣੀਆਂ ਵਾਲੇ, ਸੱਤ ਪਾਣੀਆਂ ਵਾਲੇ ਗੋਲਗੱਪੇ, ਤੁਹਾਡੇ ਕੋਲ ਕਿਹੜੇ ਕਿੰਨੇ ਪਾਣੀ ਨੇ?
ਸਾਡੇ ਜੇ ਗਰਮੀਆਂ 'ਚ ਜਦੋਂ ਜ਼ਿਆਦਾ ਕੰਮ ਹੁੰਦਾ ਉਦੋਂ ਅਸੀਂ ਤਿੰਨ ਪਾਣੀ ਰੱਖਦੇ ਹੁੰਦੇ, ਹਾਲੇ ਠੰਡ ਵਾਲੇ ਕੰਮ ਥੋੜ੍ਹਾ ਘੱਟ ਹੁੰਦਾ, ਤਾਂ ਕਰਕੇ ਦੋ ਰੱਖਦੇ ਹੁੰਦੇ ਆ।
ਤਾਂ ਦੇਖ ਸਕਦੇ ਹੋ ਤੁਸੀਂ, ਗੋਲਗੱਪੇ ਜਿਹੜੇ ਨੇ ਰੈਡੀ ਹੋ ਚੁੱਕੇ ਨੇ ਔਰ ਇਹਨਾਂ 'ਚ ਹੁਣ ਪਾਣੀ ਜਿਹੜਾ ਭਰਿਆ ਜਾਣਾ ਹੈ ਔਰ ਪਾਣੀ ਭਰ ਕੇ ਫਿਰ ਇਹ ਗੋਲਗੱਪੇ ਖਾਣ ਦੇ ਲਈ ਬਿਲਕੁਲ ਤਿਆਰ ਹੋ ਜਾਣੇ ਨੇ। ਤਾਂ ਦੇਖ ਸਕਦੇ ਹੋ ਤੁਸੀਂ।
ਆਹ ਵਾਲਾ ਤਿੱਖਾ ਪਾਣੀ ਆ ਤੇ ਆਹ ਮਿੱਠਾ ਆ। ਜੇ ਤੁਸੀਂ ਇਕੱਲਾ ਤਿੱਖਾ ਖਾਣਾ ਚਾਹੁੰਦੇ ਤਾਂ ਇਕੱਲਾ ਤਿੱਖਾ ਖਾਓ ਤੇ ਮਿੱਠਾ ਖਾਣਾ ਮਿੱਠਾ। ਜੇ ਤੁਸੀਂ ਮਿਕਸ ਕਰਨਾ ਹੋਵੇ, ਇੱਕ ਵਾਰ ਇਹ ਪ੍ਰੈਸ ਕਰ ਦਿਓ ਤੇ ਇੱਕ ਵਾਰੀ ਇਹ ਪ੍ਰੈਸ ਕਰ ਦਿਓ, ਇਹ ਤੁਹਾਡਾ ਗੋਲਗੱਪਾ ਤਿਆਰ ਹੋ ਜਾਣਾ ਜੀ। ਤੇ ਇੱਦਾਂ ਇੱਕ ਇੱਕ ਕਰਕੇ ਭਾਵੇਂ ਤੁਸੀਂ ਸਾਰੇ ਇਕੱਠੇ ਭਰ ਲਓ। ਆਹ ਦੇਖੋ, ਬੜੇ ਆਸਾਨੀ ਨਾਲ ਤੁਸੀਂ ਖਾ ਸਕਦੇ ਹੋ, ਨਾਲੇ ਪੂਰਾ ਸਾਫ ਸੁਥਰਾ, ਕੋਈ ਹੱਥ ਹੁੱਥ ਨਹੀਂ ਪਿਆ।
ਤੇ ਰੂਟੀਨ ਦੇ ਕਿੰਨੇ ਕੁ ਕਸਟਮਰ ਜਿਹੜੇ ਨੇ ਆ ਕੇ ਤੁਹਾਡੇ ਕੋਲ ਗੋਲ ਗੱਪੇ ਖਾ ਜਾਂਦੇ ਨੇ?
ਹਲੇ ਤਾਂ ਮਤਲਬ ਨਿਊ ਰੇਹੜੀ ਕਹਿ ਸਕਦੇ ਆ, ਇੱਕ ਸਾਲ ਹੋਇਆ, ਮਤਲਬ ਹੋ ਜਾਂਦੇ ਮੇਰੇ ਵਧੀਆ ਗਾਹਕ। ਗਰਮੀਆਂ ਨੂੰ ਜ਼ਿਆਦਾ ਕੰਮ ਹੁੰਦਾ, ਠੰਡ 'ਚ ਸਾਰੇ ਗੋਲਗੱਪੇ ਵਾਲੇ ਤਾਂ ਘੱਟ ਹੁੰਦਾ, ਕਈ ਗੋਲਗੱਪੇ ਵਾਲੇ ਠੰਡ 'ਚ ਬੰਦ ਕਰ ਦਿੰਦੇ ਹੋ, ਲੇਕਿਨ ਅਸੀਂ ਪਿਛਲੇ ਸਾਲ ਸ਼ੁਰੂ ਹੀ ਠੰਡ 'ਚ ਕੀਤੀ ਸੀਗੀ ਅਤੇ ਰਿਸਪੋਂਸ ਵੀ ਵਧੀਆ ਰਿਹਾ ਸੀਗਾ।
ਅੱਛਾ ਸੀਗਾ ਰਿਸਪੌਂਸ?
ਹਾਂਜੀ।
ਤੇ ਹੁਣ ਵੀ ਆਲਮੋਸਟ ਲੋਕ ਤਾਂ ਆ ਹੀ ਜਾਂਦੇ ਹੋਣਗੇ ਕਿਉਂਕਿ ਮੇਨ ਰੋਡ ਤੇ ਹੈ ਨਾ।
ਹਾਂਜੀ, ਲੋਕ ਤਾਂ ਆਉਂਦੇ ਰਹਿੰਦੇ ਇੱਧਰ। ਜਲੰਧਰ ਹਾਈਟ ਦੇ ਕਾਫੀ ਗਾਹਕ ਆਉਂਦੇ ਹੈ, ਮਤਲਬ ਜਿਹੜੇ ਮਤਲਬ ਹਾਈ ਸਿਟੀਜ਼ ਦੇ ਵਗੈਰਾ ਦੇ ਲੋਕ ਆ, ਉਹ ਕਾਫੀ ਆਉਂਦੇ ਹੁੰਦੇ।
ਤੇ ਅੱਗੇ ਚੱਲ ਕੇ ਫਿਰ ਫੂਡ ਆਊਟਲੈਟ ਦਾ ਕੰਮ ਹੀ ਸ਼ੁਰੂ ਕਰਨਾ ਹੈ, ਕੁਝ ਹੋਰ ਕਰਨਾ ਲਾਈਫ ਦੇ ਵਿੱਚ?
ਉੱਦਾਂ ਮੈਂ ਆਪਣਾ ਮਤਲਬ ਹੋਬੀ ਦਾ ਮੇਰਾ YouTube account ਵੀ ਹੈਗਾ, ਮੈਂ ਰੈਪਿੰਗ ਵਗੈਰਾ ਕਵਿਤਾਵਾਂ ਲਿਖਦਾ ਹੁੰਦਾ।
ਵਾਓ!
ਜੇ ਮਤਲਬ ਉਹ 'ਚ ਸਕਸੈਸ ਹੋਇਆ ਤਾਂ ਉਹ ਅੱਗੇ ਕਰਾਂਗਾ, ਨਹੀਂ ਤਾਂ ਆਹ ਹੈਗੀ ਮੇਰਾ।
ਤੇ ਮੈਂ ਚਾਹ ਰਹੀ ਹਾਂ ਕਿ ਇੱਕ ਰੈਪ ਜਾਂ ਕਵਿਤਾ ਜਿਹੜੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ज़रूर ज़रूर। आज का ये गाना आजकल के बच्चों पे आधारित है, जिसकी वजह से डूब रही है अपनी भारत है। आजकल के बच्चों को पता नहीं है कैसे जीना, सब एक दूसरे से सीखते हैं दारू और सिगरेट पीना। आज किसी को याद नहीं नाम सब्जी के, सब दीवाने हैं फ्री फायर पबजी के। दुनिया की रेस से कोई नहीं डरते हैं, बिना हेलमेट मोटरसाइकिल चला कर न जाने कितने मरते हैं। इसलिए आसमान मत और मत बन तू भगवान, ज़मीन पर रह बन अच्छा इंसान।
ਕੀ ਬਾਤ ਹੈ ਜੀ! ਤੇ ਫੂਡ ਆਊਟਲੈਟ ਜ਼ਿਆਦਾ ਬੈਟਰ ਰਹੂਗਾ ਜਾਂ ਫਿਰ ਰੈਪਿੰਗ ਜ਼ਿਆਦਾ ਬੈਟਰ ਰਹੂਗਾ?
ਉੱਦਾਂ ਤਾਂ ਮੈਂ ਮਤਲਬ ਮੇਰੇ ਇੱਕ ਫੈਮਿਲੀ ਪ੍ਰੋਬਲਮ ਕਰ ਆਪਣੇ ਹੋਬੀ ਨੂੰ ਜ਼ਿਆਦਾ ਟਾਈਮ ਨਹੀਂ ਦੇ ਪਾ ਰਿਹਾ। ਜੇ ਮਤਲਬ ਹਾਲੇ ਉਹਦਾ ਕਰ ਰਿਹਾ ਟਾਈਮ ਟੂਮ ਕੱਢ ਕੇ, ਜੇ ਉਹ 'ਚ ਜ਼ਿਆਦਾ ਮਤਲਬ ਰਿਸਪੋਂਸ ਮਿਲੇਗਾ ਉਹ ਕਰਾਂਗਾ, ਨਹੀਂ ਤਾਂ ਇਹ ਮੇਰਾ ਆਪਣਾ ਰਹੂਗਾ ਹੀ।
ਤਾਂ ਗੋਲ ਗੱਪੇ ਤੋਂ ਇਲਾਵਾ ਹੋਰ ਕੀ ਕੀ ਇੱਥੇ ਤੁਸੀਂ ਸਰਵ ਕਰਦੇ ਹੋ?
ਗੋਲ ਗੱਪੇ ਤੋਂ ਇਲਾਵਾ ਸਾਡੇ ਕੋਲ ਦਹੀਂ ਵਾਲੇ ਗੋਲ ਗੱਪੇ, ਪਾਪੜੀ ਚਾਟ, ਬੇਲਪੂੜੀ ਅਤੇ ਆਹ ਬਟਾਟਾ ਪੂਰੀ ਵਗੈਰਾ ਸਾਰਾ ਕੁਝ ਮਿਲਦਾ ਜੀ।
ਕੁੜੀਆਂ ਨੇ ਆ ਕੇ ਕਦੀ ਰੇਟ ਨਹੀਂ ਕੀਤਾ ਤੁਹਾਡੇ ਨਾਲ, ਭਈਆ 10 ਕੇ 4 ਦੇ ਦੋ, ਭਈਆ 10 ਕੇ 5 ਦੇ ਦੋ?
ਨਹੀਂ, ਕੁੜੀ ਹੋਵੇ ਚਾਹੇ ਜੋ ਮਰਜ਼ੀ, ਗਰੀਬ ਅਮੀਰ, ਮੈਂ ਇੱਕ ਰੇਟ ਰੱਖਿਆ ਹੋਇਆ, ਮੈਂ ਕੰਪਰੋਮਾਈਜ਼ ਵਗੈਰਾ ਨਹੀਂ ਕਰਦਾ ਹੁੰਦਾ।
ਨਹੀਂ ਕਰਦੇ ਬਿਲਕੁਲ ਵੀ। ਜੇ ਕੋਈ ਕਵੇ ਇੱਕ ਗੋਲਗੱਪਾ ਵੱਧ ਖਾਣਾ ਫਿਰ?
ਮੈਂ ਉਹਨਾਂ ਨੂੰ ਦੋ ਇੱਕ ਦੀ ਜਗ੍ਹਾ ਤਿੰਨ ਦੇ ਦੇਣੇ, ਮੈਂ ਕਹਿਣਾ ਆਹ ਰੇਟ ਦਿਓ ਬਸ।
ਮੈਂ ਕੰਪਰੋਮਾਈਜ਼ ਨਹੀਂ ਕਰਨਾ ਨਾ ਕਿਸੇ ਵੀ ਲੈਵਲ ਤੇ ਆ ਕੇ। ਥੋੜੀ ਰੈਪਿੰਗ ਵੀ ਬੜੀ ਅੱਛੀ ਹੈ। ਤੇ ਕਦੋਂ ਤੋਂ ਲਿਖਣਾ ਸ਼ੁਰੂ ਕੀਤਾ ਸੀ?
ਇਹ ਤਾਂ ਮੈਂ ਬਹੁਤ ਪਹਿਲਾਂ ਜਦੋਂ ਸੱਤਵੀਂ ਕਲਾਸ ਸੀ ਉਦੋਂ ਲਿਖਣਾ ਸ਼ੁਰੂ ਕੀਤਾ ਸੀਗਾ।
ਤੇ ਇਹਨੂੰ ਫਿਰ ਅੱਗੇ ਕੰਟੀਨਿਊ ਕਿਉਂ ਨਹੀਂ ਕੀਤਾ ਹਜੇ ਤੱਕ?
ਕੰਟੀਨਿਊ ਕਰਦਾ ਹਾਲੇ ਵੀ, ਮੇਰਾ YouTube account ਹੈਗਾ। ਹਾਲੇ 2-3 ਦਿਨ ਪਹਿਲਾਂ ਇੱਕ Song upload ਕੀਤਾ ਸੀ ਮੈਂ। ਨਿਊ ਈਅਰ 'ਤੇ ਵੀ ਕਰਨਾ, ਮਤਲਬ ਕਰਦਾ ਰਹਿੰਦਾ ਮੈਂ। ਲੋਕੀ ਵਧੀਆ ਰਿਸਪੋਂਸ ਵੀ ਦਿੰਦੇ ਆ, ਪਰ ਆਪਣਾ ਕੰਮ ਵੀ ਹੈਗਾ ਨਾਲੇ, ਉਹ ਵੀ ਆਪਣਾ ਕੰਮ ਹੀ ਹੈ, ਦੋਵੇਂ ਨੂੰ ਦੇਖ ਕੇ ਚੱਲਣਾ ਹੈ।
ਮਤਲਬ ਬੈਟਰ ਕੀ ਲੱਗਦਾ ਕਿ ਰੈਪਿੰਗ ਕਿ ਇਹ?
ਉਹਦਾ ਦੇਖਿਆ ਜਾਵੇ ਮੈਨੂੰ ਬੈਟਰ ਤਾਂ ਉਹ ਲੱਗਦਾ, ਲੇਕਿਨ ਹਾਲੇ ਮੈਨੂੰ ਮਨੀ ਇਹ ਤੋਂ ਆ ਰਿਹਾ ਨਾ, ਤਾਂ ਕਰਕੇ ਆਹ ਕਰਨਾ ਪੈ ਰਿਹਾ ਹੈ।
ਮਤਲਬ ਇਹ ਕੰਮ ਮੈਨੂੰ ਲੱਗਦਾ ਕਿ ਜਿਹੜੀ ਰੋਜ਼ੀ ਰੋਟੀ ਹੈ, ਉਹ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਹੁੰਦੀ ਹੈ ਔਰ ਜ਼ਿਆਦਾ ਵਧੀਆ ਲੱਗਦੀ ਹੈ ਨਾ।
ਕਿਉਂਕਿ ਕਈ ਕਹਿੰਦੇ ਨਾ ਕਲਾ ਸੇ ਪੇਟ ਨਹੀਂ ਭਰਾ ਜਾ ਸਕਦਾ। ਹਾਲੇ ਮੇਰਾ ਉਹ ਵਾਲਾ ਸਿਚੁਏਸ਼ਨ ਹੈ, ਜਦੋਂ ਉਹਨਾਂ ਮੇਰਾ ਆਉਣ ਲੱਗ ਪਊਗਾ ਇਨਕਮ, ਫਿਰ ਇਹਨੂੰ ਛੱਡਾਂਗਾ ਨਹੀਂ, ਮੈਂ ਤਾਂ ਇਹਨੂੰ ਵੀ ਕਰਾਂਗਾ, ਵੱਡਾ ਵੱਡਾ ਕਰਾਂਗਾ ਇਹਨੂੰ ਮੈਂ। ਉਹ 'ਤੇ ਮਤਲਬ ਕੋਈ ਹੋਰ ਬੰਦਾ ਕੋਈ ਸੈੱਟ ਸੁੱਟ ਕਰ ਦੇਣਾ ਜੀ।
ਤੇ ਹੁਣ ਸਾਰਾ ਕੁਝ ਆਪ ਹੀ ਬਣਾ ਲੈਂਦੇ ਹੋ?
ਹਾਂਜੀ, ਮੈਂ, ਮੇਰੇ ਮੰਮੀ ਅਤੇ ਮੇਰੀ ਸਿਸਟਰਸ ਵਗੈਰਾ ਹੈਲਪ ਕਰਦੀ ਆ, ਪਾਪਾ ਮੇਰੇ।
ਕਿੰਨੇ ਵਜੇ ਸਵੇਰੇ ਉੱਠ ਕੇ ਫਿਰ ਰੈਡੀ ਕਰਨਾ ਸ਼ੁਰੂ ਕਰ ਦਿੰਦੇ ਹੋ ਸਮਾਨ ਵਗੈਰਾ?
ਸਵੇਰ ਦਾ ਤਾਂ ਨਹੀਂ ਕੰਮ ਹੁੰਦਾ, ਜਦ ਮੈਂ ਸਕੂਲ ਚਲੇ ਜਾਂਦਾ, ਫਿਰ ਸਕੂਲ ਤੋਂ ਆ ਕੇ ਮੰਮੀ ਬਣਾਉਂਦੇ ਹੁੰਦੇ ਆ। ਜੇ ਮੈਂ ਟਾਈਮ ਹੈਗਾ ਤਾਂ ਮੈਂ ਬਣਾ ਦਿੰਦਾ ਹੁੰਦਾ, ਨਹੀਂ ਤਾਂ ਮੇਰਾ ਸਾਰਾ ਕੰਮ ਇੱਥੇ ਦਾ ਹੀ ਹੁੰਦਾ ਜੀ।
ਸਾਰਾ ਕੁਝ ਰੈਡੀ ਟੂ ਮਤਲਬ ਮੇਕ ਲੈ ਕੇ ਆਉਂਦੇ ਹੋ ਤੇ ਇੱਥੇ ਸਿਰਫ ਸਰਵ ਕਰਕੇ ਦਿੰਦੇ ਹੋ ਤੁਸੀਂ?
ਹਾਂਜੀ, ਸਰਵ ਦਾ ਕੰਮ ਸਾਰਾ ਮੇਰਾ ਹੈ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਹਾਨੂੰ ਇੱਕ ਰੇੜੀ ਦਿਖਾਈ ਹੈ ਜਿਹਦਾ ਨਾਮ ਹੈ ਹਾਈਜੀਨਿਕ ਪਾਨੀਪੂਰੀ ਵਾਲੀ ਰੇੜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਿਰਫ ਮਹਿਜ਼ ਇੱਕ ਬਟਨ ਦਬਾਉਣਾ ਹੈ ਤੇ ਗੋਲਗੱਪਿਆਂ ਦਾ ਜਿਹੜਾ ਪਾਣੀ ਹੈ ਗੋਲਗੱਪਿਆਂ ਦੇ ਵਿੱਚ ਭਰ ਜਾਂਦਾ ਹੈ। ਔਰ ਇਹ ਲੜਕਾ ਵਾਕਈ ਬੜਾ ਮਿਹਨਤੀ ਹੈ, ਪਲੱਸ 2 ਸਟੈਂਡਰਡ ਦਾ ਸਿਰਫ ਸਟੂਡੈਂਟ ਹੈ, ਉਸ ਦੇ ਨਾਲ ਇਹ ਗੋਲਗੱਪੇ ਦੀ ਰੇੜੀ ਵੀ ਲਗਾ ਰਿਹਾ ਤੇ ਇਸ ਦੇ ਨਾਲ ਨਾਲ ਬੜੀ ਅੱਛੀ ਰੈਪਿੰਗ ਵੀ ਕਰਦਾ ਹੈ। ਔਰ ਇਹਦਾ ਸੁਪਨਾ ਹੈ ਕਿ ਅੱਗੇ ਜਾ ਕੇ ਰੈਪਿੰਗ ਨੂੰ ਜ਼ਿਆਦਾ ਅੱਗੇ ਵਧਾਵੇ, ਪਰ ਰੋਜ਼ੀ ਰੋਟੀ ਜਿਹੜੀ ਹੈ ਉਸ ਨੂੰ ਵੀ ਜਿਹੜਾ ਹੈ, ਨਾਲ ਰੱਖਣਾ ਚਾਹੁੰਦਾ ਹੈ। ਤੇ ਬਾਕੀ ਜੇਕਰ ਤੁਸੀਂ ਕਦੇ ਇਸ ਰੋਡ ਦੇ ਉੱਤੋਂ ਦੀ ਲੰਘੋ ਤੇ ਆਰ ਕੇ ਪਾਣੀਪੂਰੀ ਵਾਲੇ ਦਿਓ ਪਾਣੀਪੂਰੀ ਜ਼ਰੂਰ ਖਾ ਕੇ ਜਾਈਓ ਤੇ ਟੇਸਟ ਕਰਿਓ ਤੇ ਸਾਡੀ ਵੀਡੀਓ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਪਾਣੀਪੂਰੀ ਕਿਹੋ ਜਿਹੀ ਲੱਗੀ।